ਜੀ ਸਰ, ਅੱਜ ਲੋਹੜੀ ਦਾ ਤਿਉਹਾਰ ਆ ਔਰ ਤੁਸੀਂ ਵੀ ਲੋਹੜੀ ਮੰਗ ਰਹੇ ਆ, ਬੜਾ ਵਧੀਆ ਲੱਗਾ ਸਾਨੂੰ ਵੀ। ਤੇ ਸਾਡੇ ਜਿਹੜੀਆਂ ਦੇਸ਼ ਪ੍ਰਦੇਸ਼ ਬੈਠੀਆਂ ਸੰਗਤਾਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਦੇਸ਼ ਪ੍ਰਦੇਸ਼ ਬੈਠੀਆਂ ਸਾਰੀਆਂ ਸੰਗਤਾਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਪ੍ਰਬੰਧਕ ਕਮੇਟੀ ਪੀਪਾ ਰੰਗੀ ਫਗਵਾੜਾ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਹ ਨਸ਼ਿਆਂ ਤੋਂ ਦੂਰ ਹੋ ਕੇ ਇਹੋ ਜਿਹੀਆਂ ਲੋਹੜੀ ਦੇ ਤਿਉਹਾਰ ਖੁਸ਼ੀਆਂ ਤੇ ਚਾਵਾਂ ਵਾਲੇ ਆਪਣੇ ਪਰਿਵਾਰਾਂ ਦੇ ਨਾਲ ਮਿਲ ਕੇ ਮਨਾਓ। ਸੋ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਹੜੀ ਦੇ ਤਿਉਹਾਰ ਇਸੇ ਤਰ੍ਹਾਂ ਖੁਸ਼ੀਆਂ ਤੇ ਚਾਵਾਂ ਨਾਲ ਮਨਾਏ ਜਾਣਗੇ। ਤੇ ਇੱਕ ਧੰਨਵਾਦ ਹੋਰ ਵੀ ਕਰਦੇ ਹਾਂ Doaba news 24 ਦਾ, ਜਿਨ੍ਹਾਂ ਨੇ ਇਹ ਬਹੁਤ ਹੀ ਵਧੀਆ ਉਪਰਾਲਾ ਰੱਖਿਆ ਕਿ ਸਾਡੀ ਵਾਈਡ ਕੀਤੀ ਮੁਹੱਲਾ ਪੀਪਾ ਰੰਗੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੀਪਾ ਰੰਗੀ ਵਿੱਚ ਵਿਸ਼ੇਸ਼ ਤੌਰ ਦੇ ਉੱਤੇ Doaba news 24 ਦੇ ਗੁਰਮੁਖ ਭਾਜੀ ਪਹੁੰਚੇ ਨੇ। ਸੋ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ committee the Power of Ambedkar Youth Club ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦਾ ਦਿਨ, ਅੱਜ ਦਾ ਇਹ ਮੁਬਾਰਕ ਮੌਕਾ ਸਾਰਿਆਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਦੇਸ਼ਾਂ ਵਿਦੇਸ਼ਾਂ ਦੇ ਸਾਡੇ NRI ਭਰਾ ਭੈਣਾਂ ਨੂੰ ਅੱਜ ਦੇ ਇਸ ਵਿਸ਼ੇਸ਼ ਮੁਬਾਰਕ ਮੌਕੇ ਦੇ ਉੱਤੇ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਆਸ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਹਰ ਮੈਦਾਨ ਫਤਿਹ ਕਰੇ ਜੀ। ਧੰਨਵਾਦ ਜੀ।
ਲੋਹੜੀ ਗਈ ਦੇਖ ਕੇ ਲੋਹੜੀ ਓ ਕਮੀਨੀ, ਕੇ ਜਲੋੜੀ ਓ ਕਮੀਨੀ, ਭੂਆ ਨੇ ਲੋਹੜੀ ਓ ਕਮੀਨੀ, ਭੂਆ ਨੇ ਲੋਹੜੀ ਓ ਕਮੀਨੀ, ਫੁੱਫੜ ਨੇ ਲਾਇਆ ਕੌਲਕ ਸੁੰਬਾ ਲੋਹੜੀ ਦਾ ਨੀ, ਫੁੱਫੜ ਨੇ ਲਾਇਆ ਕੌਲਕ ਸੁੰਬਾ ਲੋਹੜੀ ਦਾ ਨੀ, ਕੇ ਜਲੋੜੀ ਓ ਕਮੀਨੀ, ਕੇ ਜਲੋੜੀ ਓ ਕਮੀਨੀ, ਦਾਦੀ ਨੇ ਲੋਹੜੀ ਓ ਕਮੀਨੀ, ਦਾਦੀ ਨੇ ਲੋਹੜੀ ਓ ਕਮੀਨੀ, ਵੀਰਾ ਭੈਣਾ ਪਿਆਰੀ ਦੇ ਦੇਸ ਜਾਵੀਂ ਜਾਵੀਂ ਵੀਰਾ ਭੈਣਾ ਪਿਆਰੀ ਦੇ ਦੇਸ, ਚੱਲਿਆ ਚੱਲਿਆ ਬੀਬੀ ਘੋੜਾ ਕੱਸਣ ਦੀ ਦੇਰ, ਚੱਲਿਆ ਚੱਲਿਆ ਬੀਬੀ ਘੋੜਾ ਕੱਸਣ ਦੀ ਦੇਰ, ਜਦ ਮੈਂ ਗਿਆ ਸੋ ਬੀਬੀ ਭੈਣਾ ਇਸ ਲੋਹੜੀ ਦੇ ਤਿਉਹਾਰ ਤੇ ਤੁਹਾਨੂੰ ਸਾਰੇ ਪਰਿਵਾਰ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਲਈ ਖੁਸ਼ੀਆਂ ਭਰਿਆ 2025 ਤੁਹਾਡੇ ਦੇ ਲਈ ਖਿੜਿਆ ਭਰਿਆ ਰਵੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹੈਪੀ ਲੋਹੜੀ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਮੇਰੇ ਵੀਰ ਪਰਦੇਸਾਂ, ਦੇਸ਼ਾਂ ਪਰਦੇਸਾਂ ਵਿੱਚ ਬੈਠੇ ਹਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ। ਰੱਬ ਉਹਨਾਂ ਨੂੰ ਤਰੱਕੀਆਂ ਬਖਸ਼ੇ ਅਤੇ ਆਉਣ ਵਾਲੇ ਸਮਾਂ ਉਹਨਾਂ ਲਈ ਖੁਸ਼ਹਾਲੀਆਂ ਲੈ ਕੇ ਆਵੇ। Thank you, happy Lohri ਸਾਰਿਆਂ ਨੂੰ।
Happy Lohri. Happy Lohri, happy Lohri, happy Lohri.
Happy Lohri.
ਰੋ ਰੋ ਨੈਣ ਭਰੇ।
ਆ ਕੀ, ਆ ਕੀ, ਆ ਕੀ ਗੁਣ ਗੁਣ ਕਰ ਗਈਆਂ?
ਜਿਹਨੂੰ ਨਹੀਂ ਪਤਾ ਲੱਗਿਆ, ਉਹ ਕਰ ਗਈ।
ਵਧੀਆ ਜੇ ਗਾਣਾ ਸੁਣਾਓ, ਵਧੀਆ।
ਕੁਰਸੀ ਤੇ ਭਾਬੋ ਬੜੀ ਮੁਟਿਆਰ ਬਹਿੰਦੀ ਪੀੜੇ ਤੇ, ਪੀੜਾ ਪੂੜਾ ਟੁੱਟ ਗਿਆ, ਸਮੁੰਦਰੋਂ ਪਾਣੀ ਛੁੱਟ ਗਿਆ। ਛੋਟੇ ਛੋਟੇ ਪਾਣੀਆਂ, ਸੁਰਮੇ ਦਾਨੀਆਂ, ਸੁਰਮੇ ਦਾਨੀ ਤੇ ਆਟਾ, ਜਿਵੇਂ ਕੁੜੀ ਦਾ ਚਾਚਾ, ਚਾਚਾ ਚਾਚਾ ਧੀ ਵਿਆਹੀ, ਰੋਂਦੀ ਰੋਂਦੀ ਲੋਹੜੀ। ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਊ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਊ ਵੇਚ ਮੁੰਡਿਆ।
ਚਲੋ, ਚਲੋ।
ਅਸਾਂ ਤਾਂ ਮਾਈਆਂ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਈਆਂ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ। ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕਣਾ ਲਿਆਉਣਾ। ਵੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕਣਾ ਲਿਆਉਣਾ।
ਚਲੋ, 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 ਇੱਕ ਇੱਕ ਬੋਲੀ ਸਾਰੀਆਂ ਪਾਵੋ।
ਚਾਂਦੀ ਦਾ ਵੇ ਲੱਕ ਹਿੱਲੇ ਮਜ਼ਾ ਚਾਂਦੀ ਦਾ ਵੇ ਲੱਕ ਹਿੱਲੇ ਮਜ਼ਾ ਚਾਂਦੀ ਦਾ। ਸ਼ੂੰ ਸ਼ੂੰ ਕਰਕੇ ਉਡਾ ਦੇਵਾਂਗੇ ਨੀ ਅਸੀਂ ਧੀਆਂ ਦਾ ਤਿਉਹਾਰ ਮਨਾਵਾਂਗੇ।
ਅਸੀਂ ਲੋਹੜੀ ਦਾ ਤਿਉਹਾਰ ਮਨਾਵਾਂਗੇ। ਅਸੀਂ ਲੋਹੜੀ ਦਾ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਰੁੱਸੇ, ਤੇਰੀ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਰੁੱਸੇ, ਤੇਰੀ ਮੈਂ ਖੜਕਾਉਣੀ ਆ।
ਸਾਰੇ ਸ਼ਹਿਰ ਚ ਗਈ। ਕਹਿੰਦੀ ਮੈਂ ਜਾਣਾ ਨਹੀਂ ਰੋਈ।
ਤੇਰੇ ਥਾਣੇਦਾਰ, ਮੇਰੇ ਮਰਦ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਮੇਰੇ ਬਣਾ ਗੋਲ ਗੱਪੇ ਵੇਚਣਾ ਨੀ, ਗੋਲ ਗੱਪੇ ਵੇਚਣਾ, ਗੋਲ ਗੱਪੇ ਵੇਚਣਾ ਨੀ, ਗੋਲ ਗੱਪੇ ਵੇਚਣਾ, ਗੋਲ ਗੱਪੇ।